ਕੱਲ੍ਹ ਦੀ ਗੱਲ ਏ, ਗੁਨੀਤ ਦਾ ਫੋਨ ਆਇਆ ਜਲੰਧਰੋਂ, ਅਰਵਿੰਦ ਸਿਕਰੀ ਦਾ ਪਹਿਲਾਂ ਆਇਆ, ਹੋਰ ਬਹੁਤ ਸਾਰੇ ਮੇਰੇ ਵਿਊਅਰਸ ਦੇ ਫੋਨ ਆਏ, ਕਿਉਂਕਿ ਅੱਜ ਕੱਲ੍ਹ ਥੋੜ੍ਹਾ ਜਿਹਾ ਅਸੀਂ ਪੌਜ਼ ਕੀਤਾ ਹੋਇਆ ਗੁੱਡ ਮਾਰਨਿੰਗ ਸ਼ੋਅ। ਉਹ ਕਹਿੰਦੇ, ਆਂਟੀ ਗੁੱਡ ਮਾਰਨਿੰਗ ਸ਼ੋਅ ਤਾਂ ਨਹੀਂ ਕਰਦੇ, ਪਰ ਗੱਲਾਂ 'ਚੋਂ ਗੱਲ ਤਾਂ ਕਰ ਦਿਆ ਕਰੋ। ਮੈਂ ਕਿਹਾ ਚਲੋ ਫਿਰ ਗੱਲਾਂ 'ਚੋਂ ਗੱਲ ਤਾਂ ਫਿਰ ਕਰ ਹੀ ਦਿੰਦੇ ਹਾਂ। ਅੱਜ ਅੰਕਲ ਨਹੀਂ ਹੈਗੇ ਨਾਲ, ਵੈਸੇ ਮੈਂ ਕੋਸ਼ਿਸ਼ ਕਰਾਂਗੀ ਜੇ ਅੰਕਲ ਵੀ ਤੁਹਾਡੇ ਨਾਲ ਮੇਰੇ ਨਾਲ ਬੈਠ ਕੇ ਤੁਹਾਡੇ ਨਾਲ ਗੱਲਾਂ ਕਰ ਲੈਣ। ਅਤੇ ਮੈਂ ਅੱਜ ਗੱਲ ਬੜੇ ਬਚਪਨ ਦੀ ਸੁਣਾਉਣ ਲੱਗੀ ਹਾਂ। ਬਚਪਨ ਇੰਨਾ ਆਜ਼ਾਦ ਹੁੰਦਾ ਹੈ, ਬਚਪਨ 'ਚ ਕੋਈ ਪਤਾ, ਖਾਸ ਕਰਕੇ ਸਾਡੇ ਵਾਲੇ ਬਚਪਨ 'ਚ ਤਾਂ ਕੋਈ ਪਤਾ ਨਹੀਂ ਹੁੰਦਾ ਸੀ ਵੀ ਕੀ ਕਰਨਾ ਕੀ ਨਹੀਂ ਕਰਨਾ। ਪਤਾ ਹੁੰਦਾ ਸੀ ਸਕੂਲ ਜਾਣਾ, ਪੜ੍ਹਨਾ, ਆ ਕੇ ਰੋਟੀ ਖਾਣੀ ਹੈ, ਮਾਂ ਨਾਲ ਕੰਮ ਕਰਾਉਣਾ, ਖੇਡਣਾ ਅਤੇ ਸੌਂ ਜਾਣਾ। ਪਰ ਜਿਵੇਂ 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 ਵੱਡੇ ਵੱਡੇ ਹੋਣ ਲੱਗੇ ਤਾਂ ਸੁਪਨੇ ਸ਼ੁਰੂ ਹੋ ਜਾਂਦੇ ਨੇ। ਸੁਪਨੇ ਕਾਹਦੇ ਸ਼ੁਰੂ? ਪਹਿਲੀ ਗੱਲ ਤਾਂ ਪੜ੍ਹਾਈ। ਵੇਖੀਦਾ ਸੀ ਵੀ ਬਹੁਤ ਲੋਕ ਪੜ੍ਹੇ, ਕੋਈ ਡਾਕਟਰ ਹੈ, ਕੋਈ ਆਈ ਏ ਐਸ ਅਫਸਰ ਹੈ। ਖੈਰ ਉਦੋਂ ਇੰਨਾ ਜ਼ਿਆਦਾ ਸਾਨੂੰ ਨੌਲੇਜ ਨਹੀਂ ਸੀ, ਪਰ ਇਹ ਤਾਂ ਪਤਾ ਹੀ ਹੁੰਦਾ ਸੀ ਵੀ ਇਹ ਵੱਡੇ ਅਫਸਰ ਹੈਗੇ ਨੇ। ਅਸੀਂ ਜੀ ਫਾਦਰ ਮੇਰੇ ਕਾਫੀ ਪੜ੍ਹੇ ਲਿਖੇ, ਅਖਬਾਰਾਂ ਪੜ੍ਹਦੇ, ਬੜਾ ਕੁਝ ਦੇਖਿਆ ਅਤੇ ਉਹਨਾਂ ਦੀ ਇੱਕ ਇੱਛਾ ਸੀ ਵੀ ਮੇਰੇ ਬੱਚੇ ਜਿਹੜੇ ਆ ਉਹ ਬਹੁਤ ਹੀ ਵਧੀਆ ਪੜ੍ਹ ਸਕਣ। ਸਹੂਲਤਾਂ ਅਜੇ ਕਮੀ ਵੀ ਬਹੁਤ ਸੀ, ਪਰ ਸਹੂਲਤਾਂ ਹੈ ਵੀ ਬਹੁਤ ਸਨ। ਪੜ੍ਹਾਈ ਪਿੱਛੇ ਮੇਰੇ ਫਾਦਰ ਨੇ ਸਭ ਸਹੂਲਤਾਂ ਦਿੱਤੀਆਂ ਹੋਈਆਂ ਸੀ, ਲਾਈਕ ਕਾਪੀਆਂ, ਕਿਤਾਬਾਂ, ਟੀਚਰ। ਅਜੇ ਕਿ ਸਾਨੂੰ ਟਿਊਸ਼ਨ ਵਗੈਰਾ ਪੜ੍ਹਨ ਦੀ ਲੋੜ ਨਹੀਂ ਪੈਂਦੀ ਸੀ, ਕਿਉਂਕਿ ਫਾਦਰ ਹੀ ਕੋਲੋਂ ਹੀ ਆਪਣੀਆਂ ਜਿੰਨੀਆਂ ਪ੍ਰੋਬਲਮ ਹੁੰਦੀਆਂ ਸੀ ਸੋਲਵ ਕਰਾ ਲਈਦੀਆਂ ਸੀ। ਨਾਲੇ ਉਹਨਾਂ ਨੇ ਇੱਕ ਬਹੁਤ ਅੱਛਾ ਕੰਮ ਇਹ ਕੀਤਾ ਬਈ ਉਹਨਾਂ ਨੇ ਸਾਨੂੰ ਨਾਲ ਹੀ, ਅਸੀਂ ਪੜ੍ਹਾਉਣ ਲੱਗ ਗਏ, ਗਰੁੱਪ ਬਣਾ ਤੇ ਪੜ੍ਹਾਉਣ ਨਾਲ ਪੜ੍ਹਨਾ ਬਹੁਤ ਆਉਂਦਾ। ਫਿਰ ਸਾਡੇ ਸੁਪਨੇ ਸ਼ੁਰੂ ਹੋ ਗਏ। ਸੁਪਨਿਆਂ ਦੀ ਗੱਲ ਕਰਾਂ ਤਾਂ ਮੈਂ ਵੀ ਕੋਈ ਕਸਰ ਨਾ ਛੱਡੀ। ਮੈਂ ਬਹੁਤ ਤਰ੍ਹਾਂ ਦੇ ਪੇਪਰ ਵੀ ਦਿੱਤੇ, ਬੈਂਕਾਂ ਦੇ ਵੀ ਦਿੱਤੇ, ਨਰਸਿੰਗ ਦੇ ਵੀ ਦਿੱਤੇ, ਆਰਮੀ ਦੇ ਵੀ ਦਿੱਤੇ। ਫਿਰ ਮੈਂ ਏਅਰ ਹੋਸਟੈਸ ਬਣਨ ਦੀ ਕੋਸ਼ਿਸ਼ ਕੀਤੀ। ਚਲੋ ਮਤਲਬ ਵੀ ਕੁਛ ਸੁਪਨੇ ਸਾਕਾਰ ਹੋ ਜਾਂਦੇ ਨੇ, ਕੁਛ ਨਹੀਂ ਵੀ ਹੁੰਦੇ। ਪਰ ਜਿੰਨੇ ਕੁ ਔਖੇ ਹੋ ਕੇ ਸਾਡੇ ਪੇਰੈਂਟਸ ਨੇ ਸਾਨੂੰ ਪੜ੍ਹਾਇਆ, ਉਸ ਦਾ ਅਸੀਂ ਦੇਣਾ ਤਾਂ ਨਹੀਂ ਦੇ ਸਕਦੇ, ਲੇਕਿਨ ਜਿਹੜੇ ਖੁਆਬ ਵੇਖੇ ਸੀ, ਠੀਕ ਹੈ ਅਫਸਰ ਨਹੀਂ ਬਣ ਸਕੇ, ਫਿਰ ਕੀ ਹੋਇਆ, ਬਹੁਤ ਪੇਪਰ ਦਿੱਤੇ, ਪਾਸ ਵੀ ਕੀਤੇ, ਲੇਕਿਨ ਸਰਕਮਸਟਾਂਸਿਸ ਕੁਛ ਇਸ ਤਰ੍ਹਾਂ ਦੇ ਹੋ ਜਾਂਦੇ ਨੇ ਜਿਹਦੇ ਵਿੱਚ ਆਪਾਂ ਨਹੀਂ ਕਰ ਸਕਦੇ। ਔਰ ਫਿਰ ਖਾਨਦਾਨ ਦੇ ਵਿੱਚੋਂ ਪਹਿਲੀ ਕੁੜੀ ਮੈਂ ਸੀ ਜਿਸ ਨੇ ਗ੍ਰੈਜੂਏਸ਼ਨ ਕੀਤੀ ਆਪਣੇ ਦਾਦਕਿਆਂ ਦੇ, ਬੜੇ ਖੁਸ਼ ਹੁੰਦੇ ਸੀਗੇ। ਪਰ ਜਿਹੜੇ ਉਹ ਸੁਪਨੇ ਸੀ ਨਾ ਵੀ ਹਾਂ ਵੀ ਮੈਂ ਕਿਤੇ ਪੀ ਸੀ ਐਸ ਬਣ ਜਾਵਾਂ, ਆਈ ਏ ਐਸ ਬਣ ਜਾਵਾਂ, ਉਹ ਨਹੀਂ ਬਣ ਸਕੀ। ਪਰ ਮੈਂ ਅੱਜ ਜੇ ਸੋਚਦੀ ਹਾਂ ਤਾਂ ਮੈਂ ਕਹਿੰਦੀ ਹਾਂ, ਕਮਾਲ ਹੈ, ਮੈਂ ਕੁਛ ਵੀ ਨਹੀਂ ਬਣ ਸਕੀ ਸੀ ਤੇ ਮੈਂ ਇੰਨਾ ਕੁਛ ਬਣ ਗਈ ਤੁਹਾਡੇ ਨਾਲ। ਹੁਣ ਤਾਂ ਲੋਕ ਬਾਹਰ ਜਾਓ ਤੇ ਮੈਨੂੰ ਸ਼ਰਮ ਆਉਂਦੀ ਹੈ ਜਦੋਂ ਕਹਿੰਦੇ ਨੇ ਤੁਸੀਂ ਸੈਲੀਬ੍ਰਿਟੀ ਹੋ, ਸੈਲੀਬ੍ਰਿਟੀ ਹੋ। ਸੈਲੀਬ੍ਰਿਟੀ ਵਾਲੀਆਂ ਚੀਜ਼ਾਂ ਮੈਨੂੰ ਪਹਿਲਾਂ ਵੀ ਆਉਂਦੀਆਂ ਸੀ। ਮੈਂ ਡਰਾਮਿਆਂ 'ਚ ਵੀ ਕੰਮ ਕੀਤਾ, ਮੈਂ college time poetical recitation, debates, drama, ਕੋਈ ਚੀਜ਼ ਛੱਡੀ ਨਹੀਂ ਹੈ। ਪਰ ਇੱਕ ਉੱਚੇ ਪਹੁੰਚਣਾ ਜਿਹੜਾ ਉਹ ਬਹੁਤ ਔਖਾ ਵੀ ਹੁੰਦਾ ਅਤੇ ਕਈ ਵਾਰੀ ਚਾਂਸ ਦੀ ਗੱਲ ਵੀ ਹੁੰਦੀ ਹੈ। ਲੈ ਹੁਣ ਗੱਲ ਕਰੋ, ਸਾਰਾ ਕੁਛ ਕਰਕੇ ਕਰਾ ਕੇ ਰਿਟਾਇਰ ਹੋ ਗਈ। ਰਿਟਾਇਰ ਹੋ ਕੇ ਰੋਟੀਆਂ ਤਾਂ ਪਕਾਉਣੀਆਂ ਆਉਂਦੀਆਂ ਹੀ ਸਨ। ਮੇਰਾ ਭਰਾ ਮੈਨੂੰ ਕਹਿੰਦਾ, ਮੇਰਾ ਭਰਾ ਇੰਜੀਨੀਅਰ, ਮੈਂ ਉਹਨੂੰ ਕਿਹਾ ਹੈਲੋ ਇੰਜੀਨੀਅਰ ਸਾਹਿਬ, ਕਹਿੰਦਾ ਹੈਲੋ ਕੁੱਕ ਸਾਹਿਬ। ਮੈਂ ਕਿਹਾ ਆਏ ਆਏ ਮੈਨੂੰ ਕੁੱਕ ਬਣਾ ਤਾ ਹੀ। ਲੈ ਸੱਚੀ ਮੁੱਚੀ ਮੈਂ ਤਾਂ ਕੁੱਕ ਹੀ ਬਣਾ ਕੇ ਰਹਿ ਗਈ। ਮੈਂ ਪੰਜ ਚਾਰ ਸਾਲ ਪਹਿਲਾਂ ਵਿਆਹ ਹੋਣ ਤੋਂ ਬਾਅਦ ਸਾਰਾ ਟਾਈਮ ਪੂਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਵੀ ਕੀਤਾ, ਰਿਟਾਇਰ ਹੋ ਗਈ। ਰਿਟਾਇਰ ਹੋਈ ਤਾਂ ਉਸ ਤੋਂ ਬਾਅਦ ਫਿਰ ਦਿਲ 'ਚ ਆਇਆ ਵੀ ਕੀ ਕੁਝ ਕਰਾਂ, ਕੁਝ ਕਰਾਂ। ਅੱਜ ਵੀ ਹੈ, ਅੱਜ ਵੀ ਮੈਨੂੰ ਇਹ ਵੇ ਕੁਝ ਕਰਾਂ, ਹੋਰ ਕਰਾਂ, ਹੋਰ ਕਰਾਂ, ਹੋਰ ਕਰਾਂ। ਕਈ ਤਾਂ ਕਹਿੰਦੇ ਤੁਹਾਨੂੰ ਹੋਰ ਕੋਈ ਕੰਮ ਹੀ ਨਹੀਂ। ਭਾਈ ਨਹੀਂ ਹੈਗਾ, ਇਹਦੇ 'ਚ ਕੀ ਗੱਲ ਹੈ? ਜੇ ਅੱਜ ਵੀ ਮੇਰੀ ਸਾਰੀ ਸਿਹਤ ਔਰ ਮੇਰੀ ਅੱਖਾਂ ਔਰ ਸਾਰਾ ਕੁਝ ਮੈਨੂੰ ਇਜਾਜ਼ਤ ਦੇਵੇ ਤੇ ਮੇਰਾ ਜੀਅ ਕਰਦਾ ਇੱਕ ਅੱਧੀ ਐਮ ਏ ਕਰ ਲਵਾਂ। ਗੱਲ ਅੰਦਰੋਂ ਜਿਹੜੀ ਹੈ ਨਾ ਜਾਗ੍ਰਿਤੀ ਤੁਹਾਡੇ ਪੇਰੈਂਟਸ ਵੱਲੋਂ ਦਿੱਤੀ ਹੋਈ ਔਰ ਅੰਦਰੋਂ ਜਿਹੜਾ ਤੁਹਾਡਾ ਮਨ ਦੀ ਤ੍ਰਿਪਤੀ ਹੋਣਾ ਹੋਰ ਗੱਲ ਹੁੰਦਾ, ਤ੍ਰਿਪਤੀ ਹੋ ਜਾਂਦੀ ਹੈ, ਪਰ ਇੱਕ ਰਹਿੰਦੀ ਹੈ ਵੀ ਮੈਂ ਅਜੇ ਹੋਰ ਕਰ ਸਕਦੀ ਹਾਂ। ਜਿੱਦਾਂ ਕਿ ਮੈਂ ਤੁਹਾਡੇ ਅੰਕਲ ਨਾਲ ਹਮੇਸ਼ਾ ਇੱਕੋ ਗੱਲ ਹੀ ਰਾਤ ਨੂੰ ਜਦੋਂ ਸੌਂਦੀ, ਹਾਏ ਬਲਜੀਤ ਕੀ ਕੀਤਾ, ਜਨਮ ਲਿਆ, ਬਸ ਕੰਮ ਕਰ ਕਰਕੇ ਹੀ ਖਤਮ ਹੋ ਗਿਆ, ਕੁਛ ਤਾਂ ਕਰਦੀ, ਕੁਛ ਤਾਂ ਬਣਦੀ, ਕੁਛ ਤਾਂ ਹੁੰਦਾ। ਲਓ ਜੀ, ਫਿਰ ਜਦੋਂ ਆਹ ਕੰਮ ਸ਼ੁਰੂ ਕੀਤਾ ਤੇ ਬਣ ਗਈ। ਫਿਰ ਮੈਂ ਉਸ ਰੱਬ ਦਾ ਧੰਨਵਾਦ ਕੀਤਾ ਵੀ ਚਲੋ ਬੜਾ ਕੁਛ ਨਹੀਂ ਹਾਸਲ ਕੀਤਾ, ਪਰ ਬੜਾ ਕੁਝ ਉਹ ਹਾਸਲ ਕੀਤਾ ਜਿਹੜੇ ਕਿ ਬਹੁਤ ਵੱਡੇ ਵੱਡੇ ਲੋਕ ਸੋਚ ਕੇ ਵੀ ਨਹੀਂ ਕਰ ਸਕਦੇ। ਸੋ ਜ਼ਰੂਰੀ ਅੰਦਰ ਆਪਣੇ ਜਿਹੜੇ ਭਾਂਬੜ ਮੱਚਦੇ ਨੇ ਨਾ, ਉਹਨਾਂ ਨੂੰ ਜਗਦੇ ਰਹਿਣ ਦਿਓ, ਉਹਨਾਂ ਨੂੰ ਤੁਸੀਂ ਅੱਗੋਂ ਹੋਰ ਕੁਛ ਨਾ ਕੁਛ ਕਰਨ ਦੀ ਕੋਸ਼ਿਸ਼ ਕਰੋ ਤਾਂ ਤੁਸੀਂ ਕਾਮਯਾਬ ਹੋ ਸਕਦੇ ਹੋ, ਹੈ ਨਾ? ਹੁਣ ਮੈਂ ਦੱਸ ਰਹੀ ਹਾਂ, ਅਠਵੰਜਾ ਸਾਲ ਦੀ ਰਿਟਾਇਰ ਹੋਈ, ਬਾਹਠ ਸਾਲ ਦੀ ਉਮਰ ਦੇ ਵਿੱਚ ਮੈਂ ਇਹ ਕੰਮ ਸ਼ੁਰੂ ਕੀਤਾ। ਅੱਜ ਮੈਂ ਅਠਾਹਠ ਦੀ ਹੋਣ ਵਾਲੀ ਹਾਂ ਅਤੇ ਤੁਹਾਡੇ ਸਾਹਮਣੇ ਐਕਟਿਵ ਔਰ ਪੂਰਾ ਕੰਮ, ਐਨਰਜੀ, ਪੋਜ਼ੀਟਿਵ ਵਾਈਬਸ। ਹਾਂ, ਇਹ ਸਾਰਾ ਕੁਝ ਮੇਰੇ ਪਾਪਾ ਅਤੇ ਮੰਮੀ ਦੀ ਦੇਣ ਹੈ। ਉਹਦੇ ਵਿੱਚ ਹੈਗੀਆਂ ਪੋਜ਼ੀਟਿਵ ਵਾਈਬਸ ਅਤੇ ਕਦੇ ਵੀ ਨਾ ਥੱਕਣ ਵਾਲੀ ਜ਼ਿੰਦਗੀ ਨੂੰ ਜੀਣਾ। ਮੇਰੇ ਫਾਦਰ ਚਾਰ ਜਮਾਤਾਂ ਪਾਕਿਸਤਾਨ ਚੋਂ ਉਰਦੂ ਦੀਆਂ ਪੜ੍ਹ ਕੇ ਆਏ ਸੀ ਅਤੇ ਇੱਥੇ ਉਹ ਬੈਸਟ ਟੀਚਰ ਬਣੇ। ਇਹ ਉਹਨਾਂ ਦੇ ਅੰਦਰ ਜਿਹੜੀ ਸੁਲਗਦੀ ਹੋਈ, ਮੈਨੂੰ ਵਰਡ ਨਹੀਂ ਆ ਰਿਹਾ, ਚੇਤਨਾ ਜਿਹੜੀ ਸੀ ਉਹ ਸੀ, ਤਾਂ ਹੀ ਉਹਨਾਂ ਨੇ ਸਾਡੇ ਸੱਤ ਬੱਚੇ, ਅਸੀਂ ਸੱਤ ਭੈਣ ਭਰਾ ਸੀ, ਸੱਤਾਂ ਨੂੰ ਉਹਨਾਂ ਨੇ ਖੂਬ ਉਹਨਾਂ ਦਾ ਪੜ੍ਹਾਇਆ। ਅਤੇ ਉਹਨਾਂ ਦਾ ਕਹਿਣਾ ਇਹ ਸੀ, ਪੜ੍ਹਨ ਪਿੱਛੇ ਕੋਈ ਉਹ ਨਹੀਂ ਹੈ, ਤੁਸੀਂ ਜਿੰਨਾ ਮਰਜ਼ੀ ਪੜ੍ਹੋ, ਮੈਂ ਜਿਵੇਂ ਮਰਜ਼ੀ ਕਰਾਂ, ਮੈਂ ਤੁਹਾਨੂੰ ਪੜ੍ਹਾਵਾਂਗਾ। ਸੋ ਇਹ ਜਿਹੜੀ ਐਨਰਜੀ, ਪੋਜ਼ੀਟਿਵ ਵਾਈਬਸ, ਢਾਹ ਢੇਰੀ ਕਰਕੇ ਬਿਲਕੁਲ ਨਾ ਬੈਠੋ। ਇਹ ਤੁਹਾਡੇ ਅੰਦਰ ਹੈ, ਸਭ ਕੁਛ ਅੰਦਰ ਹੈ ਅਤੇ ਤੁਸੀਂ ਉਹਨੂੰ ਕਿਵੇਂ ਬਾਹਰ ਕੱਢਣਾ ਹੈ, ਕਿਵੇਂ ਤੁਸੀਂ ਪੋਜ਼ੀਟਿਵ ਹੋਣਾ ਹੈ, ਕਿਵੇਂ ਤੁਸੀਂ ਇਹ ਸਾਰਾ ਕੁਛ ਕਰ ਸਕਦੇ ਹੋ। ਬਸ ਇੱਕੋ ਗੱਲ ਕਰੋ, ਮੈਂ ਕਰ ਸਕਦੀ ਹਾਂ, ਮੈਂ ਕਰ ਸਕਦਾ ਹਾਂ, ਤਾਂ ਕੁਛ ਵੀ ਨਹੀਂ ਹੈਗਾ ਜਿਹਨੂੰ ਅਸੀਂ ਹਾਸਲ ਨਾ ਕਰ ਸਕੀਏ। ਠੀਕ ਹੈ ਜੀ। ਲਓ ਜੀ, ਫਿਰ ਅੱਜ ਦੇ ਗੱਲਾਂ ਵਿੱਚੋਂ ਗੱਲ ਮੈਂ ਤੁਹਾਨੂੰ ਇੰਨੀ ਹੀ ਸੁਣਾਵਾਂਗੀ। ਅਗਲੀ ਕੱਲ੍ਹ ਨੂੰ ਫੇਰ ਮਿਲਦੇ ਹਾਂ। ਸ਼ੁਕਰੀਆ, ਮਿਹਰਬਾਨੀ।